ਅੱਜ ਕਾਇਨਾਤ ਮਚਾਈ ਇੱਥੇ ਆਪਾਂ ਪੂਰੀ ਹਾਂਜੀ ਕਿਹੜੀ ਕਲਾਸ ਪੜਦੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। ਹੁਣ ਸਰਕਾਰੀ ਦਫਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤਾਨ ਸਰਕਾਰ ਤੁਹਾਡੇ ਦਵਾਰ ਸੈਕਿੰਡ ਸੈਕਿੰਡ ਅਦ ਕੀ ਪਰਫਰਮੈਂਸ ਕੀਤੀ ਹੈ ਜੀ ਕਿੱਦਾਂ ਕਿੱਦਾਂ ਪਾਇਆ ਸੀ ਕਿੱਦਾਂ ਪਾਇਆ ਸੀ ਕਿੱਦਾਂ ਹਾਂ ਕਰਕੇ ਕਿੱਦਾਂ ਲੱਗਿਆ ਤੈਨੂੰ ਬਹੁਤ ਸੋਹਣਾ ਬਹੁਤ ਸੋਹਣਾ ਲੱਗਿਆ ਕੀ ਨਾਮ ਬੱਚੇ ਦਾ ਜੈਸਮੀਨ ਕਾਲ ਜੈਸਮੀਨ ਕਿਹੜੀ ਕਲਾਸ ਵਰਦੇ ਬਟਾ 3rd lotus ਤੋ ਕਿੱਦਾਂ ਅੱਜ ਦਾ ਪ੍ਰੋਗਰਾਮ ਕਿੱਦਾਂ ਲੱਗਿਆ ਤੈਨੂੰ ਬਹੁਤ ਹੀ ਵਧੀਆ ਸਰ ਇਹ ਤੁਹਾਨੂੰ ਸਿਖਾਇਆ ਕਰਨ ਸੀ ਡਾਂਸ ਕਰਨਾ ਪਰਮਜੀਤ ਨੇ ਨਹੀਂ ਮੈਮ ਨੇ ਸਿਖਾਇਆ ਸੀ ਇਹ ਉਹ ਕਿਹ ਕਿਹ ਕੁ ਸਿਖਾਇਆ ਤੁਹਾਨੂੰ ਨੇ ਬਹੁਤ ਵਧੀਆ ਨੇ ਪਰਮਜੀਤ ਨੇ ਬਹੁਤ ਕੁਝ ਸਿਖਾਇਆ ਵਾ ਵਧੀਆ ਲੱਗਿਆ ਆ ਕੀ ਨਾਮ ਬੱਚੇ ਤੇਰਾ ਸੁਹਾਨ ਸੁਹਾਨ ਡਾਂਸ ਕੀਤਾ ਅੱਜ ਕਿਦਾਂ ਲੱਗਿਆ ਤੁਹਾਨੂੰ ਬਹੁਤ ਵਧੀਆ ਲੱਗਿਆ ਸਕੂਲ ਦੀ ਅਗਮਾਂ ਬਾਰੇ ਕੀ ਬੋਲ ਕੇ ਕਹੋਗੇ ਸਕੂਲ ਦੇ ਗੇਮਾਂ ਦਾ ਮੈਨੂੰ ਬਹੁਤ ਹੀ ਵਧੀਆ ਲੱਗ ਗਿਆ ਮੈਂ ਪਰ ਮੈਨੂੰ ਸਭ ਤੋਂ ਜ਼ਿਆਦਾ ਗਿੱਧਾ ਪਸੰਦ ਹੈ ਇਸ ਲਈ ਮੈਂ ਉਹਦੇ ਵਿੱਚ ਪਾਰਟਿਸਿਪੇਟ ਕਰਦੀ ਹਾਂ ਗਿੱਧਾ ਪਸੰਦ ਹੈ ਜੀ ਤੇ ਨਾਮ ਗੁਰਸ਼ਿਪਤ ਗੁਰਸ਼ਿਪਤ ਕਿਹੜੀ ਕਲਾਸ پڑھਦੇ ਬੱਚੇ 3rd 3rd ਵਿੱਚ ਪੜ੍ਹਦੇ ਆਧੁਪਾਟ ਸਕੂਲ 'ਚ ਗੇਮਾਂ ਹੋ ਰਹੀਆਂ ਨੇ ਕਿੱਦਾਂ ਲੱਗ ਰਿਹਾ ਹੈ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਬਹੁਤ ਵਧੀਆ ਲੱਗ ਰਿਹਾ ਹੈ ਜੀ ਕਿਹੜੀਆਂ ਕਿਹੜੀਆਂ ਗੇਮਾਂ ਚ ਹਿੱਸਾ ਲਿਆ ਤੁਸੀਂ ਮੈਂ ਪਹਿਲਾਂ ਤਾਂ ਡਾਂਸ 'ਚ ਲਿਆ ਸੀ ਹੁਣ ਮੈਂ ਗਿੱਧੇ ਵਿੱਚ ਲਿਆ ਹਾਂ ਪਹਿਲਾਂ ਡਾਂਸ ਫਿਰ ਗਿੱਧੇ ਵਿੱਚ ਕੀ ਕਹੋਗੇ ਆਪਣੇ ਤੁਹਾਨੂੰ ਕੌਣ ਸਿਖਾਉਂਦਾ ਮਮ ਵੀ ਪਪਾ ਵੀ ਸਿਖਾਉਂਦੇ ਕੋਈ ਸਿਖਾਉਣੇ ਆ ਮਮੀ ਪਪਾ ਵੀ ਸਿਖਾ ਦਿੰਦੇ ਕੀ ਕਹੋਗੇ ਤੁਸੀਂ ਪ੍ਰਾਇਮ ਦੇ ਪ੍ਰੋਗਰਾਮ ਬਾਰੇ ਮੰਮ ਨੇ ਤਿਆਰੀ ਕਰਾਈ ਮੰਮ ਨੇ ਤਿਆਰੀ ਕਰਵਾਈ ਸੀ ਡਰੈਸ ਵੀ ਮੰਮ ਨੇ ਲਾ ਕੇ ਦਿੱਤੀ ਜਿਵੇਂ ਡਰੈਸ ਕੋ ਕਿਆਰ ਕੀਤਾ ਸੀ ਘਰੋਂ ਤਿਆਰ ਕੀਤਾ ਸੀ ਯਾ ਦੇਖੋ ਸਾਰੇ ਇਹ ਸਾਡੀਆਂ 16th BBSS ਗੇਮਸ ਆ ਔਰ ਜਿਹੜਾ ਫਰਸਟ ਸੈਸ਼ਨ ਡੇ 1 ਜਿਹੜਾ ਹੈਗਾ ਚੱਲਦਾ ਪਿਆ ਜਿਹੜੇ ਫਾਈਨਲਸ ਨੇ ਜਿਹੜੇ ਉਸ ਤੋਂ ਪਹਿਲਾਂ ਤਾਂ ਵੈਸੇ ਦਾ ਇਹ 10 15 ਦਿਨ ਤੋਂ ਪਹਿਲਾਂ ਤੇ ਸਟਾਰਟ ਹੋਈਆਂ ਹੋਈਆਂ ਨੇ ਸੋ ਇਹਦੇ ਵਿੱਚ ਸਾਡਾ ਇਹ ਕੰਮ ਹੁੰਦਾ ਹੈ ਕਿ ਬੱਚੇ ਨੂੰ ਅਸੀਂ ਜੇ ਸਪੋਰਟਸ ਐਕਟੀਵਿਟੀਆਂ ਦਾ ਤਾਂ ਗਰਾਊਂਡ ਨਾਲ ਜੋੜ ਦਈਏ ਜੇ ਬੱਚੇ ਦੇ ਵਿੱਚ ਟੈਲੈਂਟ ਮਤਲਬ ਅਦਰ ਕਰਿਕੂਲਰ ਐਕਟੀਵਿਟੀਆਂ ਦਾ ਹੈਗਾ ਚਾਹੇ ਸੱਭਿਆਚਾਰਕ متعلق ਹੈਗਾ ਉਸ ਨੂੰ ਅਸੀਂ ਉਸ ਸਿਸਟਮ ਨਾਲ ਜੋੜ ਦਈਏ ਹੁਣ ਤੁਸੀਂ ਦੇਖ ਰਹੇ ਹੋ ਕਿ ਜਿੱਦਾਂ ਬੱਚੇ ਬਹੁਤ ਛੋਟੇ-ਛੋਟੇ ਮਤਲਬ ਐਲ ਕੇ ਜੀ ਯੂ ਕੇ ਜੀ ਤੋਂ ਲੈ ਕੇ ਤੇ ਜਿਹੜੇ ਪ੍ਰਾਇਮਰੀ ਵਿੰਗ ਦਾ ਜਿਹੜਾ ਡੇ 1 ਹੈਗਾ ਤੋ ਉਹਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਕਿਦਾਂ ਆਪਣੇ ਡਿਫਰੈਂਟ ਡਿਫਰੈਂਟ ਸਟੇਟ ਦੇ ਡਿਫਰੈਂਟ ਡਿਫਰੈਂਟ ਕਲਚਰਸ ਨੂੰ ਡਿਫਰੈਂਟ ਡਾਂਸਰਸ ਨੂੰ ਕਿਦਾਂ ਪਰਫਾਰਮ ਕਰ ਰਹੇ ਆ ਤੋ ਸਾਡੀ ਕੋਸ਼ਿਸ਼ ਇਹ ਆ ਜਿਵੇਂ ਅਸੀਂ ਗੇਮਸ ਨੂੰ ਕਰਦੇ ਆ ਕਿ ਸਾਡੇ ਇੱਥੇ ਕੈਂਪਸ ਦੇ ਵਿੱਚ 38 ਇੰਡੀਪੈਂਡੈਂਟ ਗੇਮਸ ਆ ਜੀ 24 ਟੈਕਲ ਫੀਲਡ ਇਵੈਂਟਸ ਆ ਜੇ ਬੱਚੇ ਨੇ ਖੇਡਣਾ ਹੈ ਤੋ ਉਹਦੇ ਕੋ 62 ਚੁਆਇਸਸ ਆ ਸਿਮਿਲਰਲੀ ਜਿਹੜੀਆਂ ਸਾਡੀਆਂ ਸਟੇਟਸ ਹੈਗੀਆਂ ਨੇ ਉਹ ਤਕਰੀਬਨ ਉਹਨਾਂ ਦੇ ਸਾਰੇ ਡਾਂਸਰਸ ਨੂੰ ਪੂਰਾ ਗੌਰ ਨਾਲ ਜਿਹੜਾ ਹੈਗਾ ਐਨਲਿਸਿਸ ਕਰਕੇ ਕਿਹੜੇ-ਕਿਹੜੇ ਡਾਂਸ ਬੱਚਿਆਂ ਨੂੰ ਪਸੰਦ ਆਨੇ ਨੇ ਜਿਹਦੇ ਚੋਂ ਜ਼ਿਆਦਾ ਪਰਫਾਰਮ ਕਰ ਸਕਦੇ ਜਿਹਨੂੰ ਲਾਈਕ ਕਰਦੇ ਆ ਸੋ ਉਸ ਸਿਸਟਮ ਦੇ ਹਿਸਾਬ ਨਾਲ ਅਸੀਂ ਉਸ ਸਭਿਆਚਾਰ ਨੂੰ ਵੀ ਪ੍ਰਮੋਟ ਕਰਦੇ ਆ। ਬੈਲਟ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਇਹ ਕੋਨਸੀ ਬੈਲਸਾ ਦਾ ਤੇ ਆ ਪੰਜੀਤ ਭਾਈ ਦਾ। ਸੋ ਇੱਥੇ ਮੈਨੂੰ ਦੇਖ ਕੇ ਮਾਹੌਲ ਬਹੁਤ ਵਧੀਆ ਲੱਗਿਆ ਕਿਉਂਕਿ ਇਹ ਚੀਜ਼ਾਂ ਮਿਸਿੰਗ ਹੈ ਜੀ ਆਪਣੇ ਸਕੂਲਾਂ ਦੇ ਵਿੱਚ ਬਹੁਤ ਘੱਟ ਕੰਪੀਟੀਸ਼ਨ ਹੁੰਦੇ ਸਪੋਰਟਸ ਦੇ ਵੀ। ਸੋ ਇਹ ਚੀਜ਼ਾਂ ਨੂੰ ਦੇਖ ਕੇ ਹੀ ਜਿੱਦਾਂ ਆਪਾਂ ਸੋਚਦੇ ਕਿ ਪੰਜਾਬ ਆਪਣਾ ਗਲਤ ਰਾਹ ਤੇ ਜਾ ਰਿ ਸੋ ਇਹ ਚੀਜ਼ਾ ਅਗਰ ਆਪਣਾ ਸਪੋਰਟਸ ਦਾ ਮਾਹੌਲ ਹੋਊਗਾ ਸਕੂਲਾਂ ਦੇ ਵਿੱਚ ਜੀ ਪਿੰਡਾਂ ਦੇ ਵਿੱਚ ਜੀ ਸੋ ਬੱਚਾ ਕਦੇ ਵੀ ਗਲਤ ਪਾਸੇ ਨਹੀਂ ਜਾਂਦਾ ਉਹ ਹਮੇਸ਼ਾ ਸਪੋਰਟਸ ਵੱਲ ਜਾਂਦਾ ਹੈ ਸੋ ਪੰਜਾਬ ਦੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਾਫੀ ਵਧੀਆ ਟੂਰਨਾਮੈਂਟ ਹੋ ਰਿਹਾ ਸੋ ਇਦਾਂ ਹੀ ਅਗਰ ਆ ਵਧੀਆ ਕੰਪੀਟੀਸ਼ਨ ਹੋਣਗੇ ਟੂਰਨਾਮੈਂਟ ਹੋਣਗੇ ਜਿੱਦਾਂ ਲਾ ਲਓ ਤੁਸੀਂ ਪੰਜਾਬ ਦੇ ਵਿੱਚ ਹੁਣ ਇੱਕ ਲੀਗ ਚਲਾਈ ਜਾ ਰਹੀ ਹੈ ਜੀ ਸੋ ਇਹ ਕੰਪੀਟੀਸ਼ਨ ਹੋਣਗੇ ਸੋ ਤਾਂ ਫਿਰ ਹਾਕੀ ਦਾ ਜਿਹੜਾ ਜਿਹੜਾ ਉੱਪਰ ਆਊਗਾ ਜੀ ਜੀ ਤੁਹਾਡੇ ਵੱਲੋਂ ਕੋਈ ਬੱਚਿਆਂ ਨੂੰ ਮੈਸੇਜ ਜੀ ਬਸ ਇਹੀ ਹੈ ਕਿ ਜਿੱਦਾਂ ਮੈਂ ਵੀ ਇੱਕ ਆਪਣਾ ਏਮ ਰੱਖਿਆ ਸੀ ਤੋਂ ਮੈਂ ਵੀ ਉੱਥੇ ਤੱਕ ਪਹੁੰਚਿਆ ਕਿ ਇੱਕ ਆਪਣਾ ਜ਼ਿੰਦਗੀ 'ਚ ਇੱਕ ਏਮ ਜ਼ਰੂਰ ਰੱਖੋ ਭਾਵੇਂ ਉਹ ਕਿਸੇ ਵੀ ਫੀਲਡ 'ਚ ਆ ਭਾਵੇਂ ਉਹ ਸਟੱਡੀ 'ਚ ਆ ਭਾਵੇਂ ਸਪੋਰਟਸ ਦੇ ਵਿੱਚ ਆ ਸੋ ਜਦੋਂ ਤੱਕ ਤੁਸੀਂ ਉਹ ਹਾਸਲ ਨਹੀਂ ਕਰ ਲੈਂਦੇ ਕਦੇ ਵੀ ਮਿਹਨਤ ਨਾ ਛੱਡੋ ਜੀ